ਜਿਹੜੇ ਟੀਚਰ ਨੇ ਪ੍ਰੈਜ਼ੈਂਟ ਕਰਨਾ, ਉਹ ਇੱਧਰਲੇ ਪਾਸੇ ਰਹੋ, ਬਾਕੀ ਇੱਧਰਲੇ ਪਾਸੇ ਰਹੋ। ਸਾਰਾ ਸਹੀ ਗੱਲ ਨਾ। ਮੈਡਮ, ਮੈਂ ਪਲੀਜ਼ ਤੁਹਾਨੂੰ ਬੇਨਤੀ ਕੀਤੀ ਹੈ।
ਨਹੀਂ, ਇੱਧਰ ਸਾਰੇ ਕਰਨਗੇ।
ਇੱਧਰਲੇ ਪਾਸੇ ਹੋ ਜਾਓ। ਐਕਸੈਸ ਵਿੱਚ ਟੀਚਰ ਦੀ ਲੋੜ ਨਹੀਂ, ਮੈਂ 2 ਮਿੰਟ ਐਕਸੈਸ ਲਈ ਗਿਆ ਸੀ। ਇੱਧਰਲੇ ਪਾਸੇ ਹੋ ਜਾਓ।
ਇੱਕ ਮਿੰਟ ਜੀ, ਇੱਕ ਮਿੰਟ।
ਤੁਸੀਂ ਉੱਧਰਲੇ ਪਾਸੇ ਚਲੇ ਜਾਓ ਸਾਰੇ।
ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਲੀਲਾਂ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ, ਜਿੱਥੇ ਕਿ ਅੱਜ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵੱਲੋਂ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ ਜਾ ਰਿਹਾ ਤੇ ਇੱਥੇ ਵਿਸ਼ੇਸ਼ ਤੌਰ ਤੇ ਬਲਾਕ ਸਿੱਖਿਆ ਅਫਸਰ ਸਰਦਾਰ ਹਰਦੇਵ ਸਿੰਘ ਸਰਹਾਲੀ ਪਹੁੰਚ ਰਹੇ ਆ ਤੇ ਇੱਥੇ ਵੱਖ-ਵੱਖ ਸਕੂਲਾਂ ਦੇ ਟੀਚਰ ਸਾਹਿਬਾਨ ਤੇ ਬੱਚਿਆਂ ਦੇ ਮਾਪੇ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ। ਆਓ ਤੁਹਾਨੂੰ ਦਿਖਾਉਂਦੇ ਆ ਵੱਖ-ਵੱਖ ਸਮਾਗਮ ਦੀਆਂ ਤਸਵੀਰਾਂ।
ਅਧਿਆਪਕ ਸਾਹਿਬਾਨ ਅਤੇ ਪਿਆਰੇ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ 24-25 ਸੈਸ਼ਨ ਦੇ ਦਾਖਲੇ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਸੰਬੰਧੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਅੱਜ ਪੰਜਾਬ ਭਰ ਦੇ ਵਿੱਚ ਸਾਰੇ ਬਲਾਕਾਂ ਤੋਂ ਸ਼ੁਰੂਆਤ ਕੀਤੀ ਗਈ ਹੈ। ਇਸ ਸੰਬੰਧੀ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ
ਲਾਲੋ ਕਲਾਂ ਦੇ ਜਿਹੜੇ 10 ਤਰ੍ਹਾਂ ਦੇ ਅਧਿਆਪਕ ਨੇ, ਉਹਨਾਂ ਵੱਲੋਂ ਆਪਦੇ ਹੱਥਾਂ ਨਾਲ ਬਣਾਈ ਗਈ ਹੈ। ਜਿਸ ਤਰ੍ਹਾਂ ਤੁਸੀਂ ਇੱਥੇ ਦੇਖ ਰਹੇ ਹੋ, ਸਭ ਤੋਂ ਪਹਿਲੇ ਇਸ ਬਾਰੇ ਮੈਂ ਜਾਣਕਾਰੀ ਦਵਾਂਗਾ ਕਿ ਖੇਡ ਖੇਡ ਵਿੱਚ ਸੰਖਿਆ ਬਣਾਓ, ਬੱਚਿਆਂ ਨੂੰ ਇਕਾਈ, ਦਹਾਈ, ਹਜ਼ਾਰ, 10,000 ਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਮਿਲ ਸਕਦੀ ਹੈ। ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਰੈਪਟਾਈਲ ਐਨੀਮਲਸ ਨੇ, ਉਹਨਾਂ ਦੇ ਬਾਰੇ ਜਾਣਕਾਰੀ ਹੈ।
ਮੈਨੂੰ ਥੋੜਾ
ਇਹ ਹਿੰਦੀ ਦੇ ਬਾਰੇ, ਇਹ ਇਸੇ ਤਰ੍ਹਾਂ ਬੱਚਿਆਂ ਨੂੰ ਅਲੱਗ-ਅਲੱਗ ਅੰਕਾਂ ਦੀ ਪਹਿਚਾਣ ਬਾਰੇ, ਇਸ ਤਰ੍ਹਾਂ ਦੀ ਇਹ ਬੱਚਿਆਂ ਨੂੰ ਅਲੱਗ-ਅਲੱਗ ਕਲਰਸ ਨੇ। ਤੁਸੀਂ ਓਪਨ ਕਰੋ ਸਰ, ਇਹਨੂੰ ਚੱਕੋ, ਦੱਸੋ ਕਿਹੜਾ ਕਲਰ ਹੈ? ਹਾਂਜੀ, ਇਸੇ ਤਰ੍ਹਾਂ ਦੇ ਸਾਰੇ ਕਲਰਾਂ ਦੀ ਜਿਹੜੀ ਜਾਣਕਾਰੀ ਹੈ। ਹਾਂਜੀ, ਤਾਂ ਬੱਚਾ ਦੇਖੇਗਾ ਵੀ, ਪੜ੍ਹੇਗਾ ਵੀ ਤੇ ਹੱਥ ਨਾਲ ਅਹਿਸਾਸ ਵੀ ਕਰੇਗਾ। ਜਿੰਨੀਆਂ ਜ਼ਿਆਦਾ ਆਪਣੀਆਂ ਗਿਆਨ ਇੰਦਰੀਆਂ ਦੀ ਵਰਤੋਂ ਕਰੇਗਾ, ਉਨੀ ਜ਼ਿਆਦਾ ਜਲਦੀ ਉਹ ਸਿੱਖੇਗਾ।
ਤੁਸੀਂ ਦੱਸਣਾ ਸੀ।
ਅਗਰ ਉਹ ਦੂਰ ਹੈ ਬਾਲ ਤਾਂ ਫਿਰ ਆਪਾਂ ਕੀ ਕਹਾਂਗੇ? That is.
ਹਾਂਜੀ ਹਾਂਜੀ।
ਊਸ਼ਾ ਮੈਡਮ, ਦੱਸੋ ਇਹਦੇ ਬਾਰੇ।
ਬਹੁਤ ਵਧੀਆ ਜੀ। ਹੈਂਡਮੇਡ ਦਾ ਇਹੀ ਹੈ ਕਿ ਆਪਾਂ ਆਪਦੇ ਬੱਚਿਆਂ ਦੇ ਹਿਸਾਬ ਦੇ ਨਾਲ
ਬਿਲਕੁਲ, ਲੋੜ ਅਨੁਸਾਰ ਬਣ ਜਾਂਦੀ ਹੈ।
ਅਨੁਸਾਰ ਬਣਾ ਸਕਦੇ ਹਾਂ।
ਦੂਜੀ ਚੀਜ਼ ਕਿਸੇ ਨੇ ਬਣਾਈ।
ਇਹ ਵੀ ਹੈ ਨਾ ਵੀ ਉਹਦੇ ਵਿੱਚ ਆਪਾਂ ਨੂੰ ਕੰਮ ਕਰਨ ਦਾ ਵੀ ਜ਼ਿਆਦਾ ਮਜ਼ਾ ਆਉਂਦਾ।
ਬਿਲਕੁਲ।
ਚੀਜ਼ ਆਪਾਂ ਹੱਥ ਦੇ ਨਾਲ ਤਿਆਰ ਕੀਤੀ।
ਬਿਲਕੁਲ, ਆਨੰਦ ਹੀ ਵੱਖਰਾ ਜੀ ਦਿਖਾਉਣ ਦਾ।
ਕੰਮ ਕਰਨ ਦਾ ਆਨੰਦ ਹੀ ਵੱਖਰਾ।
ਸਾਡਾ ਸਵੈਮਾਨ ਵੱਧਦਾ ਕਿ ਅਸੀਂ ਬਣਾ ਸਕਦੇ ਹਾਂ।
ਸਕਦੇ ਹਾਂ, ਅਸੀਂ ਇਹਦੇ ਤੇ ਕੰਮ ਕਰ ਸਕਦੇ ਹਾਂ, ਕਿਵੇਂ ਕੰਮ ਕਰਨ ਲਈ ਅਸੀਂ ਬਣਾਈ ਹੈ, ਅਸੀਂ ਉਹ ਵੀ ਕਰ
ਹਰ ਇੱਕ ਵਿਅੰਜਨ ਦੇ ਨਾਲ ਉਹਦੀ ਸਾਊਂਡ ਜਿਹੜੀ ਦੱਸਦਾ ਵਾ, ਸਾਊਂਡ ਦੱਸਦੇ ਆ ਤੇ ਉਹਦੇ ਨਾਲ ਉਹਦੇ ਸ਼ਬਦ। ਤੇ ਇਹ ਵਰਕਿੰਗ ਮਾਡਲ ਹੈਗਾ ਵਾ ਤੇ ਜਿਵੇਂ ਜਿਵੇਂ ਬੱਚੇ ਇਹ ਆਪਣੇ ਲੈਟਰ ਕਰਦੇ ਨੇ, ਪੜ੍ਹਦੇ ਨੇ ਤੇ ਨਾਲ ਉਹਨਾਂ ਦੇ ਨਾਲ ਉਹਦੇ ਸ਼ਬਦ। ਵਰਕਿੰਗ ਮਾਡਲ ਹੈ।
ਆ ਫੜੋ।
ਉਸ ਤੋਂ ਬਾਅਦ ਇਹ ਕਾਫੀ ਹੈਗਾ।
ਆ ਦਵਿੰਦਰ, ਫੜੀ ਫੜ ਕੇ ਰੱਖ ਮਾੜਾ ਜਿਹਾ, ਦਿਖਾ ਵੀਡੀਓ 'ਚ ਸਿੱਧਾ ਸਿੱਧਾ। ਦਵਿੰਦਰ।
ਬਸ ਬਸ।
ਐਨ ਐਨ
ਸਤਿ ਸ਼੍ਰੀ ਅਕਾਲ ਸਰ। ਨਹੀਂ ਸਰ, ਅੱਜ ਦਾਖਲਾ ਮੁਹਿੰਮ ਦਾ ਆਗਾਜ਼ ਸੀਗਾ ਇੱਥੇ।
ਸਾਰੇ ਸਟਾਫ ਲੈ ਲਓ।
ਹਾਂਜੀ, ਮੈਡਮ ਰੁਕ ਜਾਓ ਬੰਚ ਹੈ ਜੀ, ਉਸ ਤੋਂ ਬਾਅਦ ਆਪਣੇ
ਅਲੱਗ ਅਲੱਗ ਕਲਰ ਦੇ ਕਲਰ ਕੰਬੀਨੇਸ਼ਨ ਨਾਲ ਜ਼ੀਰੋ ਜੀ ਸਿਖਾ ਸਕਦੇ ਹਾਂ। ਨੈਕਸਟ ਪਾਲ ਪੌਦੇ ਜੀ, ਪੌਦੇ ਦੇ ਭਾਅ, ਅਲੱਗ ਅਲੱਗ ਪੌਦੇ ਦੇ ਭਾਅ। ਇਹਨੂੰ ਫੁੱਲ ਕਹਿੰਦੇ ਨੇ, ਫਲ, ਤਣਾ, ਪਿਕਚਰ ਰਾਹੀਂ ਬੱਚਾ ਜਲਦੀ ਸਿੱਖ ਜਾਂਦਾ ਹੈ।
ਮੈਂ ਲਿਖ ਕੇ
ਆ ਦਿਖਾ ਯੂਜ਼ ਆਫ this that.
ਇਹਦੇ ਵਿੱਚ ਕੀ ਹੈ ਜੀ, ਜਿਵੇਂ ਆਪਾਂ ਬੱਚੇ ਕਹਿੰਦੇ this is, this is ਨੇੜੇ ਹੁੰਦਾ, this is a tree. ਹੁਣ ਦੈਟ ਕਰਾਂਗੇ, that is ਦੂਰ ਹੋ ਗਿਆ। ਦੂਰ ਨੇੜੇ ਦੀ ਪਛਾਣ ਹੋ ਜਾਏ ਬੱਚੇ ਨੂੰ, that is tree. ਇਸ ਹਿਸਾਬ ਨਾਲ ਆਪਾਂ ਇਹਨੂੰ ਬੱਚੇ ਨੂੰ ਸਿਖਾ ਸਕਦੇ ਹਾਂ। ਨੰਬਰ 2, ਵਿਰੋਧੀ ਸ਼ਬਦ ਨੇ। ਆਹ ਵਿਰੋਧੀ ਸ਼ਬਦ ਜਿਵੇਂ ਆਪਣੇ ਕੋਲ ਆ ਗਿਆ ਥੋੜਾ, ਇੱਕ ਹੈਗਾ, ਜ਼ਿਆਦਾ, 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 ਛੋਟਾ, ਇਹ ਵੱਡਾ ਹੋ ਗਿਆ। ਇਹ ਬੱਚੇ ਨੂੰ ਈਜ਼ੀਲੀ ਸਮਝ ਆ ਜਾਂਦਾ ਹੈ। ਸੰਖਿਆ ਪਛਾਣ ਕਰਾਉਣੀ ਬੱਚੇ ਨੂੰ, ਜਿਵੇਂ 51 ਕਰਾਉਣਾ, 51 ਕਰਾਉਣਾ, ਪੰਜ ਦਾ ਬੱਚੇ ਅੱਖਰ ਦਾ ਬੱਚੇ ਨੂੰ ਪਤਾ ਹੈ, ਸੰਖਿਆ ਪਛਾਣ ਬੱਚੇ ਨੂੰ ਪਤਾ ਨਹੀਂ, ਆਪਾਂ ਘੁਮਾ ਸਕਦੇ ਹਾਂ। 52 ਤੋਂ ਬਾਅਦ ਕੀ ਆਊਗਾ? 52। ਇਹ ਈਜ਼ੀਲੀ ਸੰਖਿਆ ਪਛਾਣ ਕਰਵਾ ਸਕਦੇ ਹਾਂ ਬੱਚੇ ਨੂੰ, ਸਰਕੂਲੇਸ਼ਨ ਘੁਮਾ ਕੇ।
ਬਹੁਤ ਵਧੀਆ ਜੀ।
ਆਜੋ ਆਜੋ।
ਇੱਥੇ ਅੱਖਰ ਲਿਖੋ, ਅੱਖਰ ਲਿਖੋ।
ਕੀ ਬਣਾਇਆ ਤੁਸੀਂ?
ਐਂ ਐਂ ਕਰੇ।
ਅੱਖਰ ਲਿਖ ਲਓ ਇੱਕ, ਮਾਮਾ ਪਾ ਲਓ,
ਜਿਵੇਂ ਹਾਂ, ਜਿਵੇਂ
ਸੇਮ ਹੀ ਹੈ ਜੀ ਲਗਭਗ ਸਾਰੇ।
ਮਾਮਾ ਪਾ ਲਓ।
ਮੁਹਾਰਨੀ ਸਿਖਾਉਣੀ ਬੱਚੇ ਨੂੰ, ਪਹਿਲਾਂ ਮੁਕਤਾ ਸ਼ਬਦ ਆ ਗਿਆ, ਕੋਈ ਵੀ ਅੱਖਰ ਲਿਖ ਲੈਂਦੇ ਆਪਾਂ, ਜਿਵੇਂ ਸੱਸਾ ਲਿਖਤਾ ਜੀ ਪਹਿਲਾਂ, ਸੱਸਾ ਮੁਕਤਾ ਹੋ ਗਿਆ, ਸੱਸੇ ਕੰਨਾ, ਸੱਸੇ ਸਿਹਾਰੀ, ਸੱਸੇ ਵਰ, ਬੱਚੇ ਨੂੰ ਈਜ਼ੀਲੀ ਗਿਆਨ ਹੋ ਜਾਊਗਾ ਇਸ ਚੀਜ਼ ਦਾ। ਮੁਹਾਰਨੀ ਕੋਈ ਵੀ ਅੱਖਰ ਨਹੀਂ। ਜਿਵੇਂ ਆਪਾਂ ਬੱਚੇ ਨੂੰ ਵਾਵਲ ਸਾਊਂਡ ਸਿਖਾਉਣੇ, ਵਾਵਲ ਵਿੱਚ ਆਪਾਂ ਬਣਾ ਸਕਦੇ ਬੱਚੇ ਨੂੰ ਛੇ ਨੁਕਤੀ, C A T cat, B A B bag, B A G bag, ਇਹ ਆਪਾਂ ਸਿਖਾ ਸਕਦੇ। ਈ ਵਾਲੇ pen, E N pen, L E G leg, ਇਹ ਵੀ ਕਰਾ ਸਕਦੇ ਆਪਾਂ।
ਹਾਂਜੀ ਮੈਂ ਤੁਹਾਨੂੰ ਦੱਸਿਆ ਸੀਗਾ
ਓ ਵਾਲੇ ਆ ਵਾਲੇ ਆਪਾਂ ਅੱਖਰ ਲਿਖ ਕੇ ਬੱਚੇ ਨੂੰ ਸਮਝ ਲੱਗ ਜੂਗਾ ਵਾਵਲ ਹੈਗਾ, ਆਪਾਂ ਇੱਥੇ ਇਹਨੂੰ ਇੱਥੇ ਪੁੱਟ ਕਰਨਾ।
11, 11:30 ਵਜੇ ਤੱਕ ਪਹੁੰਚ ਜਾਣਾ।
ਠੀਕ ਹੈ। ਫਿਰ ਆਪਾਂ ਹੁਣ ਸਿਖਾਉਣਾ ਬੱਚੇ ਨੂੰ ਕਰੰਸੀ ਅੱਜ ਕੱਲ੍ਹ ਚੱਲਦੀ ਹੈ, ਰੁਪਈਆਂ ਦਾ ਜੋੜ 20, 10, 10, 40, 40 ਰੁਪਈਏ ਜੁੜਦੇ ਨੇ।
ਆਓ ਸਿੱਧਾ ਹੀ ਆਉਣਾ, ਮੈਂ ਵੀ ਸਿੱਧਾ ਹੀ ਆ ਜਾਣਾ ਇੱਥੋਂ, ਸਿੱਧਾ ਆਉਂਦਾ ਤੁਸੀਂ ਦੱਸਿਓ ਮਾੜਾ ਜਿਹਾ ਇੱਥੇ ਭੇਜ
ਬੱਚੇ ਨੂੰ ਜੋੜ ਘਟਾਓ ਦੇ ਪਤਾ ਲੱਗ ਜਾਂਦਾ ਬੱਚੇ ਨੂੰ ਕੋਈ ਚੀਜ਼ ਰਹਿ ਗਈ ਤਾਂ ਹੁਣ ਕਿੰਨੇ ਰੁਪਏ ਦੀ ਆਈ ਹੈ, ਚਲੋ ਇੰਨੇ ਰੁਪਏ ਦਿੱਤੇ, ਕਿੰਨੀ ਚੀਜ਼ ਇੰਨੇ ਦੀ ਆਈ ਹੈ, ਕਿੰਨੇ ਬਚੇ,
ਮੈਂ ਲੀਲਾਂ ਮੇਘ ਸਿੰਘ ਤੋਂ ਚੱਲਣਾ।
ਨਾਲੇ ਕਰੰਸੀ ਬਾਰੇ ਪਤਾ ਲੱਗ ਗਿਆ।
ਨਾਲੇ ਕਰੰਸੀ ਦਾ ਪਤਾ ਲੱਗ ਜਾਂਦਾ ਬੱਚੇ ਨੂੰ।
ਓਕੇ।
ਹੋਰ ਨੰਬਰ 2।
ਇਹ ਭਾਈ ਨੂੰ ਹੈ ਹੀ ਇਹ ਲੋਕ ਲੈ ਲੈਣਗੇ, ਤੁਹਾਡੇ ਨਾਲ ਹੀ ਆ ਜਾਣਗੇ। ਮੈਂ ਦੱਸਿਆ ਸੀ ਉਹਨੂੰ ਕੱਲ।
ਇੱਥੋਂ ਮੈਨੂੰ ਲੈ ਲਈ ਵਿੱਚ ਇੱਥੇ ਹੋ ਜਾ।
ਆਪਣਾ।
ਸਾਰੀ ਲਾਇਬ੍ਰੇਰੀ ਲਿਆ ਗਈ।
ਸਾਰੀ ਸਾਰੀ।
ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਜੋ ਸਰਕਾਰੀ ਸਕੂਲਾਂ ਵਿੱਚ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ ਜਾ ਰਿਹਾ ਤੇ ਇਸ ਸੰਬੰਧੀ ਲੀਲਾਂ ਮੇਘ ਸਿੰਘ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਵੱਡਾ ਜਿਹੜਾ ਫੰਕਸ਼ਨ ਕੀਤਾ ਜਾ ਰਿਹਾ, ਤਾਂ ਕਿ ਬੱਚਿਆਂ ਦੇ ਮਾਪਿਆਂ ਨੂੰ ਸਰਕਾਰੀ ਸਕੂਲਾਂ ਦੀਆਂ ਪ੍ਰਾਪਤੀਆਂ ਤੇ ਸਰਕਾਰ ਬੱਚਿਆਂ ਨੂੰ ਕੀ ਕੀ ਸਹੂਲਤਾਂ ਦਿੰਦੀ ਆ। ਤੇ ਸਾਡੇ ਨਾਲ ਹੁਣ ਜੁੜ ਚੁੱਕੇ ਆ ਨਗਰ ਦੇ ਪਤਵੰਤੇ ਸੱਜਣ ਤੇ ਹੋਰ ਇਲਾਕੇ ਦੇ ਸਕੂਲਾਂ ਦੇ ਟੀਚਰ ਸਾਹਿਬਾਨ ਵੀ ਜੁੜ ਚੁੱਕੇ ਆ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਇਸ ਸੰਬੰਧੀ ਕੀ ਕਹਿੰਦੇ ਆ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਜੀ ਸਰ, ਬਹੁਤ ਬਹੁਤ ਧੰਨਵਾਦ ਜੀ। ਅੱਜ ਸਰਕਾਰੀ ਪ੍ਰਾਇਮਰੀ ਸਕੂਲ ਲੀਲਾਂ ਦੇ ਅੰਦਰ ਅਸੀਂ ਸਾਰੇ ਹੀ ਬਲਾਕ ਦੇ ਪ੍ਰਤੀਨਿਧੀ ਮੁੱਖ ਅਧਿਆਪਕ ਪਹੁੰਚੇ ਨੇ। ਦਾਖਲਾ ਮੁਹਿੰਮ ਦਾ ਆਗਾਜ਼ ਹੋ ਰਿਹਾ ਜੀ। ਸਰਕਾਰੀ ਸਕੂਲਾਂ ਦੇ ਵਿੱਚ ਅੱਜ ਕੋਈ ਵੀ ਇਸ ਤਰ੍ਹਾਂ ਦੀ ਸਹੂਲਤ ਤੋਂ ਇਹ ਸਕੂਲ ਵਾਂਝੇ ਨਹੀਂ ਰਹਿ ਗਏ। ਕਦੇ ਸੁਣਦੇ ਹੁੰਦੇ ਸੀ ਕਿ ਕੋਈ ਐਜੂਕੇਸ਼ਨਲ ਪਾਰਕ ਨਾਂ ਦੀ ਵੀ ਚੀਜ਼ ਹੈ।
ਪ੍ਰੋਜੈਕਟਰ ਨਾਲ ਪੜ੍ਹਾਈ ਹੁੰਦੀ ਹੈ, ਡਿਜੀਟਲ ਬੋਰਡ ਨੇ। ਮੈਂ ਕਹਿੰਦਾ ਜਿਹੜੀ ਮਰਜ਼ੀ ਚੀਜ਼ ਦਾ ਨਾਂ ਲਓ, ਅੱਜ ਅਸੀਂ ਡਿਜੀਟਲ ਬੋਰਡ ਦੇ ਨਾਲ, ਪ੍ਰੋਜੈਕਟਰ ਦੀ ਮਦਦ ਦੇ ਨਾਲ ਸਮਾਰਟ ਕਲਾਸਿਸ ਇਹਨਾਂ ਸਕੂਲਾਂ 'ਚ ਲਾ ਰਹੇ ਹਾਂ। ਸਾਡੇ ਕੋਲੇ ਗਣਿਤ ਪਾਰਕ ਹੈ, ਸਾਇੰਸ ਪਾਰਕ ਹੈ, ਸਾਡੇ ਕੋਲੇ ਐਥਲੈਟਿਕਸ ਗਰਾਊਂਡ ਨੇ, ਸਾਡੇ ਕੋਲੇ ਬੈਡਮਿੰਟਨ ਦੇ ਗਰਾਊਂਡ ਨੇ, ਹਰ ਖੇਡ ਨਾਲ ਸੰਬੰਧਿਤ ਸਾਡੇ ਕੋਲੇ ਸਹੂਲਤ ਹੈ ਔਰ ਸਟੇਟ ਲੈਵਲ 'ਤੇ ਗੋਲਡ ਪ੍ਰਾਪਤ ਕਰ ਰਹੇ ਨੇ ਬੱਚੇ ਵੱਖੋ ਵੱਖਰੀਆਂ ਖੇਡਾਂ ਦੇ ਵਿੱਚ। ਔਰ ਮੈਂ ਦੇਖ ਰਿਹਾ ਕਿ ਮਾਪਿਆਂ ਦੇ ਵਿੱਚ ਇੰਨਾ ਉਤਸ਼ਾਹ ਹੈ, ਅੱਜ ਵੱਡੀ ਗਿਣਤੀ ਦੇ ਵਿੱਚ ਇਸ ਦਾਖਲਾ ਮੁਹਿੰਮ ਦੇ ਆਗਾਜ਼ 'ਤੇ ਪੇਰੈਂਟਸ ਪਹੁੰਚੇ ਨੇ, ਪਤਵੰਤੇ ਸੱਜਣ ਪਹੁੰਚੇ ਨੇ। ਔਰ ਮਾਣ ਦੀ ਗੱਲ ਹੈ ਕਿ ਪਬਲਿਕ ਨੇ, ਲੋਕਾਂ ਨੇ ਇਸ ਗੱਲ ਦੀ ਪਛਾਣ ਕੀਤੀ ਹੈ ਕਿ ਅੱਜ ਜੇ ਬੱਚੇ ਨੂੰ ਚੰਗੀ ਵਿੱਦਿਆ ਦੇਣੀ ਹੈ, ਸਾਡੇ ਬੱਚੇ ਮੁਫਤ ਵਰਦੀ, ਮੁਫਤ ਕਿਤਾਬਾਂ, ਵਧੀਆ ਖਾਣਾ ਖਾ ਕੇ ਜੇ ਚੰਗੀ ਐਜੂਕੇਸ਼ਨ ਲੈ ਸਕਦੇ ਨੇ ਤਾਂ ਸਰਕਾਰੀ ਸਕੂਲਾਂ 'ਚ ਲੈ ਸਕਦੇ।
ਠੀਕ ਹੈ, ਧੰਨਵਾਦ।
ਧੰਨਵਾਦ।
ਦਰਸ਼ਕੋ, ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਤੇ ਜੋ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ ਜਾ ਰਿਹਾ, ਉਸੇ ਲੜੀ ਦੇ ਤਹਿਤ ਬਲਾਕ ਸਿੱਧਵਾਂ ਬੇਟ ਦੇ ਪਿੰਡ ਲੀਲਾਂ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਵੀ ਇੱਕ ਸਮਾਗਮ ਕੀਤਾ ਜਾ ਰਿਹਾ, ਜਿਸ ਵਿੱਚ ਅੱਜ ਇੱਥੇ ਸਾਡੇ ਨਾਲ ਜੁੜ ਚੁੱਕੇ ਆ ਬਲਾਕ ਸਿੱਖਿਆ ਅਫਸਰ ਹਰਦੇਵ ਸਿੰਘ ਜੀ ਸਰਹਾਲੀ, ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਅੱਜ ਜੋ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ ਜਾ ਰਿਹਾ, ਉਸ ਸੰਬੰਧੀ ਕੀ ਕਹਿੰਦੇ ਆ ਤੇ ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਸਰਕਾਰੀ ਸਕੂਲਾਂ ਵਿੱਚ ਜੋ ਬੱਚੇ ਪੜ੍ਹਦੇ ਆ, ਉਹਨਾਂ ਨੂੰ ਸਰਕਾਰ ਵੱਲੋਂ ਕੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ। ਆਪ ਜੀ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅੱਜ ਪੰਜਾਬ ਸਰਕਾਰ ਵੱਲੋਂ ਰਾਜ ਦੇ ਸਾਰੇ ਬਲਾਕਾਂ ਤੋਂ ਜਿਹੜੀ ਇਹ ਦਾਖਲਾ ਮੁਹਿੰਮ ਦਾ ਆਗਾਜ਼ ਹੈ, ਉਹ ਕੀਤਾ ਜਾ ਰਿਹਾ ਹੈ। ਅੱਜ ਸਾਰੇ ਹੀ ਬਲਾਕਾਂ ਦੇ ਵਿੱਚ 9:30 ਵਜੇ ਦਾ ਸਮਾਂ ਦਿੱਤਾ ਗਿਆ ਜੀ, ਜਿਸ ਦੇ ਵਿੱਚ ਅਸੀਂ ਸਾਰੇ ਅਧਿਆਪਕਾਂ ਨੂੰ ਇੱਥੇ ਬੁਲਾਇਆ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ। ਬੱਚਿਆਂ ਦੇ ਮਾਪਿਆਂ ਨੂੰ ਬੁਲਾਇਆ ਗਿਆ, ਪਿੰਡ ਦੇ ਪਤਵੰਤੇ ਜਿਹੜੇ ਨੇ ਉਹਨਾਂ ਨੂੰ ਬੁਲਾਇਆ ਗਿਆ ਤੇ ਸਾਰਿਆਂ ਦੇ ਨਾਲ ਇਸ ਤਰ੍ਹਾਂ ਡਿਸਕਸ਼ਨ ਕੀਤੀਆਂ ਜਾਣਗੀਆਂ, ਗੱਲਬਾਤ ਕੀਤੀ ਜਾਊਗੀ, ਜੋ ਸਰਕਾਰੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੇ ਬਾਰੇ ਚਰਚਾ ਕੀਤੀ ਜਾਊਗੀ। ਤਾਂ ਇਸ ਤਰ੍ਹਾਂ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ 24-25 ਦਾ ਸੈਸ਼ਨ, 25-26 ਦਾ ਸੈਸ਼ਨ ਹੈ, ਉਹਦੇ ਵਿੱਚ ਵੱਧ ਤੋਂ ਵੱਧ ਦਾਖਲਾ ਕਰਨਾ, ਉਹਦੇ ਬਾਰੇ ਵਿਚਾਰਾਂ ਕੀਤੀਆਂ ਜਾਣਗੀਆਂ।
ਸਰ, ਇਸ ਸਿੱਧਵਾਂ ਬੇਟ ਬਲਾਕ ਦੇ ਵਿੱਚ ਕਿੰਨੇ ਸਕੂਲ ਪੈਂਦੇ ਆ ਜੀ?
ਇਸੇ 52 ਸਕੂਲ ਪੈਂਦੇ ਆ ਜੀ ਸਿੱਧਵਾਂ ਬੇਟ 1 ਦੇ ਵਿੱਚ ਤੇ 51 ਸਕੂਲ ਪੈਂਦੇ ਆ ਸਿੱਧਵਾਂ ਬੇਟ 2 ਬਲਾਕ ਦੇ ਵਿੱਚ।
ਠੀਕ ਹੈ ਜੀ, ਤੇ ਕਿੰਨੇ ਸੈਂਟਰ ਪੈਂਦੇ ਨੇ?
ਇਹਦੇ ਵਿੱਚ ਪੰਜ ਸੈਂਟਰ ਹੈ।
ਠੀਕ ਹੈ ਜੀ।
ਪੰਜ ਸੈਂਟਰ ਨੇ, ਪੰਜਾਂ ਸੈਂਟਰਾਂ ਦੇ ਵਿੱਚ ਅੱਜ ਤੋਂ ਹੀ ਦਾਖਲਾ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਜਾ ਰਹੀ ਹੈ। ਤੇ ਮੈਂ ਇੱਥੇ ਵਿਸ਼ੇਸ਼ ਤੌਰ ਤੇ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਵੀ ਬੱਚੇ ਇੱਥੇ ਸਾਡੇ ਕੋਲੇ ਆਉਂਦੇ ਨੇ, ਉਹਨਾਂ ਨੂੰ ਸਹੂਲਤਾਂ ਤਾਂ ਦਿੱਤੀਆਂ ਹੀ ਜਾਂਦੀਆਂ ਨੇ, ਉਹਦੇ ਨਾਲ ਹੀ ਸਾਡਾ ਦੂਜਿਆਂ ਨਾਲੋਂ ਵੱਖਰਾ ਕੀ ਹੈ, ਇਹ ਵੀ ਦੱਸਿਆ ਜਾਂਦਾ ਕਿ ਸਾਡੇ ਜਿਹੜੇ ਬੱਚੇ ਆ ਉਹ ਖੇਡਾਂ ਦੇ ਵਿੱਚ ਕਾਫੀ ਪ੍ਰਾਪਤੀਆਂ ਕਰਕੇ ਆਏ ਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਣਾ ਅੱਜ ਇੱਥੇ। ਜਿਵੇਂ ਕਿ ਸਾਡੀ ਫੁੱਟਬਾਲ ਦੀ ਟੀਮ ਜਿਹੜੀ ਸੀਗੀ, ਉਹ ਵੀ ਸਟੇਟ ਖੇਡੀ ਹੈ। ਖੋ ਖੋ ਦੀ ਜਿਹੜੀ ਟੀਮ ਹੈ, ਉਹ ਵੀ ਸਟੇਟ ਦੇ ਵਿੱਚੋਂ ਚੰਗੀ ਪੋਜੀਸ਼ਨ ਹਾਸਲ ਕੀਤੀ ਹੈ। ਇਸ ਤਰ੍ਹਾਂ ਕਰਕੇ ਸਾਡੇ ਜਿਹੜੇ ਬੱਚੇ ਆ, ਉਹ ਖੇਡਾਂ ਦੇ ਵਿੱਚ ਵੀ ਜਿਹੜੇ ਰੁਚੀ ਰੱਖਦੇ ਆ, ਅਧਿਆਪਕ ਵੀ ਸਾਡੇ ਰੁਚੀ ਰੱਖਦੇ ਆ, ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਦੇ ਹਾਂ। ਸਾਡੇ ਕੋਲੇ ਕਾਫੀ ਸਟਾਫ ਜਿਹੜਾ ਤਜਰਬੇਕਾਰ ਹੈ, ਸਾਰਾ ਹੀ ਜਿਹੜਾ ਉਹ ਇਸ 'ਤੇ ਵਰਕ ਕਰਦਾ।
ਠੀਕ ਹੈ ਜੀ। ਸਰ, ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਪੜ੍ਹਦੇ ਬੱਚਿਆਂ ਦੀ ਅੱਜ ਵਧੀਆ ਇੱਕ ਪਹਿਚਾਣ ਦੇਖਣ ਨੂੰ ਮਿਲ ਰਹੀ ਆ ਤੇ ਸਰਕਾਰ ਵੱਲੋਂ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਤਾਂ ਕਿ ਮਾਪਿਆਂ ਨੂੰ ਤੇ ਦਰਸ਼ਕਾਂ ਨੂੰ ਪਤਾ ਲੱਗ ਸਕੇ, ਸਰਕਾਰ ਵੱਲੋਂ ਉਹਨਾਂ ਨੂੰ ਕੀ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ?
ਸਰ, ਸਹੂਲਤਾਂ ਦਿੱਤੀਆਂ ਜਾਂਦੀਆਂ ਜਿਹੜੀਆਂ ਕਿ ਪਹਿਲਾਂ ਤਾਂ ਇਨਫਰਾਸਟ੍ਰਕਚਰ ਜਿਹੜਾ ਉਹ ਪਹਿਲਾਂ ਨਾਲੋਂ ਕਾਫੀ ਇਹਨਾਂ ਨੇ ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਕੀਤਾ ਹੋਇਆ। ਉਸ ਦੇ ਨਾਲ ਨਾਲ ਹੀ ਜਿਹੜੀਆਂ ਬੱਚਿਆਂ ਨੂੰ ਮੁਫਤ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ, ਵਰਦੀ ਦਿੱਤੀ ਜਾਂਦੀ ਹੈ, ਉਸ ਤੋਂ ਬਿਨਾਂ ਆਪਣੇ ਸਕਾਲਰਸ਼ਿਪ ਦਿੱਤਾ ਜਾਂਦਾ ਹੈ ਤੇ ਪੜ੍ਹਾਈ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਸਰ, ਜਿਵੇਂ ਪ੍ਰਾਈਵੇਟ ਸਕੂਲ ਆ, ਉਹ ਛੋਟੇ ਬੱਚਿਆਂ ਨੂੰ, 3 ਸਾਲ ਦੇ ਬੱਚਿਆਂ ਨੂੰ ਐਡਮਿਸ਼ਨ ਦਿੰਦੇ ਆ, ਇਹ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕਿੰਨੀ ਉਮਰ ਦੇ ਵਿੱਚ ਐਡਮਿਸ਼ਨ ਦਿੱਤੀ ਜਾਂਦੀ ਹੈ?
ਸਰ, ਸਰਕਾਰੀ ਸਕੂਲ ਦੇ ਬੱਚਿਆਂ ਨੂੰ ਵੀ 3 ਸਾਲ ਦੇ ਬੱਚਿਆਂ ਨੂੰ ਜਿਹੜੀ ਆ ਉਹ ਐਡਮਿਸ਼ਨ ਦਿੱਤੀ ਜਾਂਦੀ ਹੈ। ਇਸ 'ਤੇ ਵੀ ਇਸੇ ਤਰ੍ਹਾਂ ਹੀ ਨਰਸਰੀ, LKG ਤੇ UKG ਦੀਆਂ ਕਲਾਸਾਂ ਜਿਹੜੀਆਂ ਚੱਲਦੀਆਂ ਤੇ 6 ਸਾਲ ਦਾ ਬੱਚਾ ਜਿਹੜਾ ਉਹ ਪਹਿਲੀ ਦੇ ਵਿੱਚ ਦਾਖਲ ਕੀਤਾ ਜਾਂਦਾ। 3 ਸਾਲ ਤੋਂ ਹੀ ਬੱਚਾ ਜਿਹੜਾ ਅਸੀਂ ਅਡੋਪਟ ਕਰ ਲੈਂਦੇ ਹਾਂ, ਆਪਣੇ ਸਕੂਲ ਦੇ ਵਿੱਚ ਲੈ ਕੇ ਆਉਂਦੇ ਹਾਂ।
ਠੀਕ ਹੈ ਜੀ। ਤੇ ਸਰ, ਦਰਸ਼ਕਾਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਦਰਸ਼ਕਾਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਮੈਂ, ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਹੁਣ ਜਿਹੜੇ ਪ੍ਰਾਇਮਰੀ ਸਕੂਲ ਆ, ਇਹਨਾਂ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਇਨਫਰਾਸਟ੍ਰਕਚਰ ਆ, ਬਹੁਤ ਵਧੀਆ ਸਾਡੇ ਕੋਲ ਸਟਾਫ ਹੈ ਤੇ ਸਟਾਫ ਤਾਂ ਅਸੀਂ ਜੇਕਰ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਅੱਜ ਜਿੰਨੇ ਵੀ ਨਵੀਆਂ ਭਰਤੀਆਂ ਹੋ ਰਹੀਆਂ ਨੇ ਜਾਂ ਜਿੰਨੇ ਵੀ ਅਫੀਸਰ ਸਾਹਿਬਾਨ ਨੇ ਸਾਡੇ ਕੋਲੇ ਕੰਮ ਕਰਦੇ ਨੇ, ਉਹ ਸਾਰੇ ਹੀ ਜੇ ਅਸੀਂ ਪੁਰਾਣੀ ਝਾਤ ਮਾਰੀਏ ਤਾਂ ਉਹ ਸਰਕਾਰੀ ਸਕੂਲਾਂ ਤੋਂ ਪੜ੍ਹੇ ਹੋਏ ਨੇ। ਤਾਂ ਸਰਕਾਰੀ ਸਕੂਲਾਂ ਦੀ ਪੜ੍ਹਾਈ ਜਿਹੜੀ ਆ, ਉਹ ਦੂਸਰੇ ਸਕੂਲਾਂ ਨਾਲੋਂ ਵੱਖ ਆ। ਇਸ ਕਰਕੇ ਸਰਕਾਰੀ ਸਕੂਲਾਂ ਦੇ ਜਿਹੜੇ ਬੱਚੇ ਨੇ, ਉਹੀ ਬੁਲੰਦੀਆਂ ਛੂੰਹਦੇ ਨੇ ਤੇ ਵੱਧ ਤੋਂ ਵੱਧ ਜਿਹੜੇ ਬੱਚੇ ਆ, ਤੁਸੀਂ ਸਾਡੇ ਕੋਲ ਦਾਖਲ ਕਰਵਾਓ ਤਾਂ ਕਿ ਬੱਚਿਆਂ ਦਾ ਭਵਿੱਖ ਉਜਵਲ ਹੋਵੇ।
ਠੀਕ ਹੈ, ਧੰਨਵਾਦ।
ਸ਼ੁਕਰੀਆ।